ਵਿਧਾਨ ਸਭਾ 'ਚ ਜਾ ਕੇ ਆਏ ਹੋ, ਵਿਰੋਧੀਆਂ ਦਾ ਵੀ ਵੱਡਾ ਇਲਜ਼ਾਮ ਹੈ ਕਿ ਸਾਡੀ ਤਸਵੀਰ ਨਹੀਂ ਵਿਖਾਈ ਜਾਂਦੀ, ਮੁੱਖ ਮੰਤਰੀ ਸਾਹਿਬ ਸਾਨੂੰ ਸਹੀ ਤਰੀਕੇ ਨਾਲ ਬੋਲਦੇ ਨਹੀਂ, ਸਮਾਂ ਨਹੀਂ ਦੇ ਰਹੇ।
ਵਿਰੋਧੀ ਉਹ ਤਸਵੀਰ ਆਪਦੀ ਦਿਖਾਉਣਾ ਹੀ ਨਹੀਂ ਚਾਹੁੰਦੇ, ਉਹਨਾਂ ਕੋਲ ਬੋਲਣ ਨੂੰ ਕੁਝ ਹੈਗਾ ਹੀ ਨਹੀਂ। ਜੇ ਸਪੀਕਰ ਸਾਹਿਬ ਉਹਨਾਂ ਨੂੰ ਟਾਈਮ ਦਿੰਦੇ ਆ ਤੇ ਉਹ ਮੁਰਦਾਬਾਦ ਕਰਦੇ, ਬੋਲਦੇ ਹੈਗੇ ਨਹੀਂ।
ਵਿਰੋਧੀ ਪਾਰਟੀ ਵਾਲੇ ਕਹਿੰਦੇ ਸੈਂਟਰ ਦੇ ਨਾਲ ਰਲੇ ਆ ਜੀ।
ਇੱਕ ਗੱਲ ਦੱਸਾਂ ਜੀ, ਸਾਡੀ ਅਸਲ 'ਚ ਮੁਸ਼ਕਲ ਹੀ ਇਹ ਆ, ਜਦੋਂ ਕੋਈ ਵੀਰੇ ਜਿਹੜਾ ਸਟੇਟ ਦਾ ਮੁੱਖ ਮੰਤਰੀ ਹੁੰਦਾ ਨਾ ਜੀ, ਸਟੇਟ ਦੇ CM ਦੀ ਜ਼ਿੰਮੇਵਾਰੀ ਆ ਜੇ ਮੇਰੇ ਭਰਾ ਮੁਸ਼ਕਲ ਆ ਤੇ ਮੈਂ ਜੇ ਕੋਸ਼ਿਸ਼ ਕਰਾਂ ਜੇ ਇਹਨਾਂ ਦਾ ਮਸਲਾ ਜਿਹੜਾ ਵਾ ਉਹ ਹੱਲ ਹੋ ਜੇ।
ਬਾਰਡਰ ਬੈਲਟ ਤੋਂ ਤੁਸੀਂ MLA ਹੋ ਤੇ ਇਸ ਗੱਲ ਵਿੱਚ ਵੀ ਕੋਈ ਸ਼ੱਕ ਨਹੀਂ ਕਿ ਇੱਧਰ ਦੇ ਲੋਕਾਂ ਦੀਆਂ ਮੁਸ਼ਕਲਾਂ ਬਹੁਤ ਜ਼ਿਆਦੀਆਂ ਨੇ, ਤੇ ਇਸ ਗੱਲ ਵਿੱਚ ਵੀ ਕੋਈ ਸ਼ੱਕ ਨਹੀਂ ਕਿ 5 ਸਾਲ ਚੋਂ ਮੁਸ਼ਕਲਾਂ ਹੱਲ ਨਹੀਂ ਹੋਣੀਆਂ।
ਮੇਰੇ ਵੀਰ, ਮੇਰਾ ਇੱਕ ਸਿੱਧਾ ਜਿਹਾ ਹੀ ਫੰਡਾ ਲੋਕਾਂ ਨੂੰ ਮੈਂ ਕਲੀਅਰ ਕਹਿ ਤਾ ਵੀ ਜੇ 5 ਸਾਲਾਂ 'ਚ ਤੁਹਾਡੀਆਂ ਮੁਸ਼ਕਲਾਂ ਨਾ ਹੱਲ ਕਰਿਆ ਸਕਿਆ ਤੇ ਮੈਨੂੰ ਵੋਟ ਹੀ ਨਾ ਪਾਇਓ।
ਜੀ, Punjab Aab Tak ਤੁਸੀਂ ਵੇਖ ਰਹੇ ਹੋ, ਹਲਕਾ ਖੇਮਕਰਨ ਦੇ ਵਿੱਚ ਇਸ ਵੇਲੇ ਮੌਜੂਦ ਹੈ। ਮੇਰੇ ਨਾਲ ਸਰਦਾਰ ਸਰਵਣ ਸਿੰਘ ਧੁੰਨ, ਆਮ ਆਦਮੀ ਪਾਰਟੀ ਵਿਧਾਇਕ ਖੇਮਕਰਨ ਤੋਂ ਮੌਜੂਦ ਨੇ। ਗੱਲਬਾਤ ਕਰਕੇ ਜਾਣਦੇ ਆ ਕਿਉਂਕਿ ਚੋਣਾਂ ਵੀ ਨੇੜੇ ਨੇ ਤੇ ਉਦਘਾਟਨ ਵੀ ਜਿਹੜੇ ਆ ਉਹ ਸਰਕਾਰ ਵੱਲੋਂ ਲੱਗੀ ਡਿਊਟੀ ਦੇ ਮੁਤਾਬਕ ਹਰ MLA ਆਪਣੇ ਹਲਕੇ ਦੇ ਵਿੱਚ ਪਹਿਲਾਂ ਵਾਂਗ ਵਿਚਰ ਰਹੇ ਨੇ। ਮੇਰੇ ਨਾਲ ਮੌਜੂਦ ਨੇ ਧੁੰਨ ਸਾਹਿਬ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ, thank you, ਤੁਹਾਡਾ ਧੰਨਵਾਦ, ਤੁਸੀਂ ਇੱਥੇ ਆਏ ਹੋ, ਬਹੁਤ ਬਹੁਤ ਧੰਨਵਾਦ।
ਕੀ ਅੱਜ ਦਾ ਜੇ ਵਿਧਾਨ ਸਭਾ ਤੋਂ ਬਾਅਦ ਹੁਣ ਫਿਰ ਤੋਂ ਇੱਕ ਵਾਰ ਪਿੰਡਾਂ 'ਚ ਲਗਾਤਾਰ ਵਿਚਰ ਰਹੇ ਹੋ, ਕਿੱਥੇ ਕਿੱਥੇ ਉਦਘਾਟਨ ਹੋਇਆ, ਕਿਵੇਂ ਦਾ ਵਿਕਾਸ ਹਲਕਾ ਖੇਮਕਰਨ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਵੀ ਦੇਖਣ ਨੂੰ ਮਿਲੇਗਾ?
ਮੇਰੇ ਵੀਰ, ਅੱਜ ਹੁਣੇ ਪਹਿਲਾਂ ਸਭ ਤੋਂ ਪਹਿਲਾਂ ਤਾਂ ਜਿੱਥੇ ਹੁਣ ਆਪਾਂ ਖੜੇ ਆ ਇਹ ਜਿਹੜਾ ਸੰਤ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹਨਾਂ ਦਾ ਨਗਰ ਆ
ਜੀ ਜੀ, ਜੀ ਜੀ, ਜੀ।
ਇਹ ਜਿਹੜੀ ਰੋਡ ਆ ਇੱਥੋਂ ਗੇਟ ਤੋਂ ਲੈ ਕੇ ਇਹ ਅੱਗੇ ਭੂਰਾ ਕਰੀਮਪੁਰਾ ਨੂਰ ਵਾਲੇ ਤੱਕ ਜਾਣੀ ਆ ਇਹ ਪ੍ਰੋਜੈਕਟ ਹੈਗਾ ਵਾ 4 ਕਰੋੜ ਤੇ 67 ਲੱਖ ਨਾਲ ਜਿਹੜੀ ਇਹ ਸੜਕ ਕੰਪਲੀਟ ਹੋਣੀ ਆ, ਉਹਦਾ ਉਦਘਾਟਨ ਕੀਤਾ ਫਿਰ ਜੇ ਪਿੱਛੋਂ ਦੀ ਤੁਸੀਂ ਗੱਲ ਕਰੋ, ਅੱਜ ਜਿਹੜੇ ਸਾਰੇ ਉਦਘਾਟਨਾਂ ਦੀ ਗੱਲ ਕਰੋ ਮੈਂ ਅੱਗੇ ਵੀ ਮੇਰਾ ਖਿਆਲ ਦੱਸ ਕੇ ਸ਼ਾਇਦ ਆਪ ਜੀ ਨੂੰ ਦੱਸਿਆ, ਪਹਿਲਾਂ ਸਭ ਤੋਂ ਪਹਿਲਾਂ ਧੁੰਨ ਪਿੰਡ ਤੋਂ ਚੱਲੇ ਆ ਜੀ, ਉੱਥੇ 32 ਲੱਖ ਦੀ ਲਾਗਤ ਨਾਲ ਪੰਚਾਇਤ ਘਰ ਬਣਨਾ ਫਿਰ ਨਾਰਲੀ ਪਿੰਡ ਉਦਘਾਟਨ ਕਰਕੇ ਆਏ, 32 ਲੱਖ ਨਾਲ ਪੰਚਾਇਤ ਘਰ ਬਣਨਾ ਉਸ ਤੋਂ ਬਾਅਦ ਖਾਲੜੇ ਪਿੰਡ 25-30 ਲੱਖ ਨਾਲ ਇੱਕ ਜਿੰਮ ਤੇ ਨਾਲ ਇੱਕ ਉੱਥੇ ਇੱਕ ਡਿਸਪੈਂਸਰੀ ਬਣਨੀ ਆ 25-30 ਲੱਖ ਰੁਪਈਏ ਨਾਲ।
ਜੀ। ਜੀ। ਜੀ ਜੀ, ਜੀ। ਜੀ ਜੀ।
ਉਸ ਤੋਂ ਬਾਅਦ ਮੇਰੇ ਵੀਰ ਅਸੀਂ ਆਏ ਆ ਜੀ ਅਲਗੋਂ। ਅਲਗੋਂ ਜਿਹੜਾ ਵਾ, ਅਲਗੋਂ ਤੋਂ ਲੈ ਕੇ ਅੱਗੇ ਬਹਿੜਵਾਲ, ਫਿਰ ਅੱਗੇ ਢੋਲਣ, ਠੱਠੀ, ਲਾਖਣਾ, ਤਪਾ, ਲਖਣੇ ਤੱਕ, ਲਾਖਣੇ ਤੱਕ ਉਹ ਸੜਕ ਜਿਹੜਾ ਪ੍ਰੋਜੈਕਟ ਹੋਏਗਾ 10 ਕਰੋੜ ਦਾ, ਉਹਦਾ ਉਦਘਾਟਨ ਕਰਕੇ ਆਏ ਆ।
ਜੀ ਜੀ,
ਹੁਣ ਮੇਰਾ ਵੀਰ ਫਿਰ ਬੱਲਿਆਂ ਵਾਲੇ ਇੱਕ ਜਿਹੜਾ ਉੱਥੇ ਆਂਗਣਵਾੜੀ ਸੈਂਟਰ ਦਾ 10 ਲੱਖ ਦੀ ਲਾਗਤ ਨਾਲ ਬਣ ਚੁੱਕਾ, ਉਹਦਾ ਉਦਘਾਟਨ ਕਰਕੇ ਆਏ ਆ। ਮੇਰੇ ਵੀਰ, ਹੁਣ ਇੱਥੇ ਉਦਘਾਟਨ ਕੀਤਾ ਤੇ ਮੈਂ ਆਪ ਜੀ ਦੇ ਧਿਆਨ 'ਚ ਲਿਆਉਣਾ ਚਾਹੁੰਦਾ, ਜਿਹੜੀਆਂ ਹੋਰ ਵੀ ਜਿਹੜੀਆਂ ਇੱਥੇ ਮੇਰੇ ਵੀਰ, ਜਿਵੇਂ ਸਾਡੇ ਕੋਲ ਹੈਗਾ ਖੇਮਕਰ ਰੋਡ ਤੋਂ ਬਰਨਾਲਾ 1 ਕਿਲੋਮੀਟਰ ਜਿਹੜੀ ਆ, ਉਹ ਸੜਕ ਜਿਹੜੀ ਆ, ਉਹਦੇ ਵੀ ਪੈਸੇ ਜਿਹੜਾ ਟੈਂਡਰ ਲੱਗ ਚੁੱਕਾ, ਜਿਹੜੇ ਜਲਦੀ ਇੱਕ ਦਿਨ 'ਚ ਉਹ ਵੀ ਕੰਮ ਸ਼ੁਰੂ ਹੋ ਜਾਣੇ ਆ। ਫਿਰ ਰਾਜੋਕੇ ਤੋਂ ਗੁਰਦੁਆਰਾ ਪਿਪਲੀ ਸਾਹਿਬ, ਇਹ ਵੀ 1 ਕਿਲੋਮੀਟਰ ਤੋਂ ਉੱਪਰ ਆ ਸੜਕ, ਇਹਦਾ ਵੀ ਟੈਂਡਰ ਲੱਗ ਚੁੱਕਾ, ਇਹ ਵੀ ਜਲਦੀ ਇੱਕ ਦਿਨ 'ਚ ਕੰਮ ਸ਼ੁਰੂ ਹੋਣਾ। ਫਿਰ ਕਾਲੀਏ ਤੋਂ ਢੋਲਣ, ਇਹ ਮੇਰਾ ਵੀਰ ਹੈਗਾ 2.5 ਕਿਲੋਮੀਟਰ, ਇਹ ਵੀ 2-4 ਦਿਨਾਂ 'ਚ ਕੰਮ ਸ਼ੁਰੂ ਹੋ ਜਾਣਾ। ਫਿਰ ਭੂਰਾ ਕੋਨਾ, ਇਹੋ ਹੀ ਪਿੰਡ ਜਿੱਥੇ ਖੜੇ ਆ, ਜਿਹੜੀ ਉਹ ਜਿਹੜੀ ਹੈਗੀ ਆ, ਉਹ ਜਿਹੜੀ ਫਿਰਨੀ ਵਾਲੀ ਆ, ਉਹ ਵੀ ਖੂਹੀ ਅੱਡੇ ਤੋਂ, ਉਹ ਵੀ ਉਹਦਾ ਵੀ ਅੱਜ ਭਲਕ ਜਿਹੜਾ 2-4 ਦਿਨ ਕੰਮ ਸ਼ੁਰੂ ਹੋ ਜਾਣਾ। ਫਿਰ ਮੇਰੇ ਵੀਰ ਇੱਕ ਫਿਰਨੀ ਹੈਗੀ ਆ ਭੰਡਾਲ ਪਿੰਡ ਦੀ, ਉਹਦਾ ਵੀ ਟੈਂਡਰ ਜਿਹੜਾ ਵਾ ਉਹ ਮਨਜ਼ੂਰ ਹੋ ਗਈ ਆ। ਫਿਰ ਜੋਧ ਸਿੰਘ ਵਾਲਾ ਜਿਹੜੀ ਫਿਰਨੀ ਆ, ਉਹ ਵੀ ਮਨਜ਼ੂਰ ਹੋ ਚੁੱਕੀ ਆ। ਮਤਲਬ ਆਹ ਜਿਹੜਾ ਅਸੀਂ ਦੋ ਤਿੰਨਾਂ ਦਿਨ ਘੱਟੋ ਘੱਟ 30-35 ਕਰੋੜ ਰੁਪਏ ਦੀ ਲਾਗਤ ਨਾਲ ਜਿਹੜੇ ਕੰਮ ਹੋਣ ਵਾਲੇ, ਉਹਨਾਂ ਦੇ ਉਦਘਾਟਨ ਅਸੀਂ ਅੱਜ ਕਰ ਚੁੱਕੇ ਹਾਂ।
ਧੁੰਨ ਸਾਹਿਬ, ਜ਼ਰੂਰ ਪੁੱਛਣਾ ਚਾਹਾਂਗਾ, ਕਿਉਂਕਿ ਵਿਧਾਨ ਸਭਾ 'ਚ ਜਾ ਕੇ ਆਏ ਹੋ, ਵਿਰੋਧੀਆਂ ਦਾ ਵੀ ਵੱਡਾ ਇਲਜ਼ਾਮ ਹੈ ਕਿ ਸਾਡੀ ਤਸਵੀਰ ਨਹੀਂ ਵਿਖਾਈ ਜਾਂਦੀ, ਮੁੱਖ ਮੰਤਰੀ ਸਾਹਿਬ ਸਾਨੂੰ ਸਹੀ ਤਰੀਕੇ ਨਾਲ ਬੋਲਦੇ ਨਹੀਂ, ਸਮਾਂ ਨਹੀਂ ਦੇ ਰਹੇ। ਕਿਵੇਂ ਤੁਸੀਂ ਜਾ ਕੇ ਆਏ ਹੋ, ਤੁਸੀਂ ਪਰਸਨਲੀ ਮਹਿਸੂਸ ਕੀ ਕੀਤਾ ਹੈ?
ਹੈ ਵੀਰੇ, ਜਿਹੜੇ ਵਿਰੋਧੀ ਉਹ ਤਸਵੀਰ ਆਪਦੀ ਦਿਖਾਉਣਾ ਹੀ ਨਹੀਂ ਚਾਹੁੰਦੇ, ਉਹਨਾਂ ਕੋਲ ਬੋਲਣ ਨੂੰ ਕੁਝ ਹੈਗਾ ਹੀ ਨਹੀਂ। ਜੇ ਸਪੀਕਰ ਸਾਹਿਬ ਉਹਨਾਂ ਨੂੰ ਟਾਈਮ ਦਿੰਦੇ ਆ ਤੇ ਉਹ ਮੁਰਦਾਬਾਦ ਕਰਦੇ, ਬੋਲਦੇ ਹੈਗੇ ਨਹੀਂ। ਸਪੀਕਰ ਸਾਹਿਬ ਵਾਰ-ਵਾਰ ਉਹਨਾਂ ਨੂੰ ਕਹਿੰਦੇ ਆ, ਜਿਹੜੇ ਕਾਂਗਰਸ ਦੇ ਪ੍ਰਧਾਨ ਨੇ ਰਾਜਾ ਵੜਿੰਗ ਜੀ, ਸਪੀਕਰ ਸਾਹਿਬ ਨੇ, ਤੁਸੀਂ ਵੀ ਵਿਧਾਨ ਸਭਾ ਦੀ ਜਿਹੜੀ ਕਾਰਵਾਈ ਸਾਰੀ ਵੇਖੀ ਹੋਊਗੀ, ਸਪੀਕਰ ਸਾਹਿਬ ਵਾਰ-ਵਾਰ ਉਹਨਾਂ ਨੂੰ ਕਹਿੰਦੇ ਰਹੇ ਵੀ ਤੁਸੀਂ ਬੋਲੋ ਜੀ, ਮਾਈਕ ਲਓ ਤੇ 15 ਮਿੰਟ ਤੁਹਾਨੂੰ ਟਾਈਮ ਆ, ਤੁਸੀਂ ਜਿਹੜੇ ਮਸਲੇ ਜਿਹੜੇ ਮੁੱਦੇ ਰੱਖਣੇ ਬੋਲੋ। ਉਹਨਾਂ ਕੋਲ ਬੋਲਣ ਲਈ ਕੁਝ ਹੈਗਾ ਹੀ ਨਹੀਂ। ਪ੍ਰਤਾਪ ਸਿੰਘ ਬਾਜਵਾ ਜਿਹੜੇ ਸਾਡੇ ਵਿਰੋਧੀ ਧਿਰ ਦੇ ਨੇਤਾ ਨੇ, ਉਹ ਮੇਰਾ ਵੀਰ ਸਵਾਏ ਇੱਕ ਤੂੰ ਤੂੰ ਮੈਂ ਮੈਂ ਤੋਂ, ਵੇਖੋ ਮੁੱਖ ਮੰਤਰੀ ਦਾ ਜਿਹੜਾ ਵੀਰੇ ਪ੍ਰੋਟੋਕੋਲ ਆ ਜੀ, ਸੀਐਮ ਸਾਹਿਬ ਦਾ ਕੱਦ ਕੋਈ ਛੋਟਾ, ਮੁੱਖ ਮੰਤਰੀ ਪੰਜਾਬ ਦਾ, ਉਹਦੀ ਵਿਰੋਧੀ ਧਿਰਾਂ ਨੂੰ ਵੀ ਇੱਜ਼ਤ ਕਰਨੀ ਚਾਹੀਦੀ ਆ। ਜੇ ਜੀ ਕਹਿ ਕੇ ਬੋਲੋਗੇ ਤੇ ਤੁਹਾਡੀ ਆਪੇ ਰਿਸਪੈਕਟ ਹੋਊਗੀ। ਜਦੋਂ ਅਸੀਂ ਇੱਕ ਮੁੱਖ ਮੰਤਰੀ ਨੂੰ ਤੂੰ ਤੂੰ ਦੇ ਉੱਤਰ ਆਉਣੇ ਆ, ਤੇ ਫਿਰ ਤੁਸੀਂ ਮੈਨੂੰ ਇੱਕ ਗੱਲ ਦੱਸੋ, ਮੁੱਖ ਮੰਤਰੀ ਸਾਹਿਬ ਨੇ ਬੜੀ ਸੁਚੱਜੇ ਢੰਗ ਨਾਲ ਉਹਨਾਂ ਦੀਆਂ ਗੱਲਾਂ ਦੇ ਜਵਾਬ ਦਿੱਤੇ ਆ। ਬਾਜਵਾ ਸਾਹਿਬ ਨੇ ਉਸ ਦਿਨ ਵਿਧਾਨ ਸਭਾ 'ਚ ਕਿਹਾ ਸੀ ਜੀ, ਇਹ ਕਹਿੰਦੇ ਜੀ ਅਸੀਂ 40,000 ਨੌਕਰੀਆਂ ਦੇ ਦਿੱਤੀਆਂ, ਕਿੱਥੇ ਕਹਿੰਦੇ ਦੇ ਦਿੱਤੀਆਂ ਜੀ? ਮੁੱਖ ਮੰਤਰੀ ਸਾਹਿਬ ਅਗਲੇ ਦਿਨ ਹੀ ਸਾਰੀ ਫਾਈਲ ਲਿਆ ਕੇ ਉਹਨਾਂ ਨੇ ਸਪੀਕਰ ਸਾਹਿਬ ਨੂੰ ਦੇ ਦਿੱਤੀ ਵੀ ਸਪੀਕਰ ਸਾਹਿਬ, ਆਹ ਫਾਈਲ ਬਾਜਵਾ ਸਾਹਿਬ ਨੂੰ ਦੇ ਦਿਓ, ਇਹਦੇ ਤੇ ਇੱਕ ਇੱਕ ਨੌਕਰੀ ਉਹ ਲਿਖੀ ਹੋਈ ਹੈ, ਜਿੱਥੇ ਪੰਜ ਨੌਕਰੀ ਦਿੱਤੀਆਂ, ਜਿਹੜੇ ਜਿਹੜੇ ਪੰਜ, ਜਿੱਥੇ 1000 ਦਿੱਤੀ 1000, ਪੂਰੀ 40,000 ਨੌਕਰੀ ਜਿਹੜੇ ਜਿਹੜੇ ਡਿਪਾਰਟਮੈਂਟ 'ਚ ਦਿੱਤੀ ਆ, ਇਹਨਾਂ ਨੂੰ ਫਾਈਲ ਦੇ ਦਿਓ, ਜਾ ਕੇ ਚੈੱਕ ਕਰ ਲੈਣ, ਜੇ ਇੱਕ ਵੀ ਘੱਟ ਹੋਵੇ ਤਾਂ ਉਹਨਾਂ ਕਿਹਾ ਜੀ ਮੈਂ ਜ਼ਿੰਮੇਵਾਰ ਹਾਂ। ਉਹਨਾਂ ਕੋਲ ਬ੍ਰਦਰ ਕੋਈ ਬੋਲਣ ਲਈ ਹੈਗਾ? ਤੁਸੀਂ ਮੈਨੂੰ ਇੱਕ ਗੱਲ ਦੱਸੋ, ਜਿਹੜੇ ਇੰਨਾ ਲੰਮਾ ਰਾਜ ਕਰਕੇ, ਤੁਸੀਂ ਵੀ ਪੱਤਰਕਾਰ ਹੋ, ਤੁਸੀਂ ਸਿਆਣੇ ਲੋਕ ਹੋ, ਤੁਸੀਂ ਸੁਸਾਇਟੀ ਦੇ, ਮੈਂ ਸਮਝਦਾ ਤੁਹਾਨੂੰ ਚੌਥਾ ਥੰਮ੍ਹ ਮੰਨਿਆ ਜਾਂਦਾ ਪੱਤਰਕਾਰਾਂ ਨੂੰ। ਤੁਸੀਂ ਇੱਕ ਗੱਲ ਦੱਸੋ, ਜਿਹੜੇ ਕਾਂਗਰਸ ਸਰਕਾਰ ਵੀ ਰਹੀ, ਅਕਾਲੀ ਦਲ ਦੀਆਂ ਸਰਕਾਰਾਂ ਵੀ ਰਹੀਆਂ, ਅੱਜ ਤੱਕ ਕਿਸੇ ਨੇ ਕੋਈ ਜਿਹੜੇ ਬੰਦੇ ਰਿਟਾਇਰ ਹੋ ਜਾਂਦੇ ਆ, ਦੁਬਾਰਾ ਉਹ ਵੈਕੰਸੀਆਂ ਭਰਨ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਜਿਹੜੀਆਂ ਖਾਲੀ ਪਈਆਂ ਸੀ ਵੈਕੰਸੀਆਂ, ਨਾ ਕੋਈ ਪਟਵਾਰੀ ਰੱਖਿਆ, ਨਾ ਕੋਈ ਤਹਿਸੀਲਦਾਰ, ਨਾ ਕੋਈ ਸਿਪਾਹੀ ਤੇ ਨਾ ਕੋਈ ਹੌਲਦਾਰ ਤੇ ਨਾ ਕੋਈ ਥਾਣੇਦਾਰ। ਮੇਰੇ ਵੀਰ, ਉਹ ਮੁੱਖ ਮੰਤਰੀ ਸਾਹਿਬ ਜਿਸ ਦਿਨ ਦੇ ਆਏ, ਉਸ ਦਿਨ ਦੇ ਹੀ ਲੱਗੇ ਹੋਏ ਆ। ਉਹਨਾਂ ਨੇ ਹਰੇਕ ਡਿਪਾਰਟਮੈਂਟ ਦੇ ਵਿੱਚ ਤੁਸੀਂ ਰੋਜ਼ ਵੇਖ ਲਓ ਵੀ ਉਹ ਜਿਹੜਾ ਉਹਨਾਂ ਨੂੰ ਮੇਰੇ ਵੀਰ ਲੈਟਰ ਦੇ ਕੇ ਆਉਂਦੇ ਬੱਚਿਆਂ ਨੂੰ ਜਿਨ੍ਹਾਂ ਨੂੰ ਜੌਬ ਮਿਲਦੀ ਆ, ਜੁਆਇਨਿੰਗ ਲੈਟਰ ਵੀ ਦਿੰਦੇ ਆ। ਤੇ ਮੇਰੇ ਵੀਰ, ਐਦੋਂ ਵੱਡਾ ਦੱਸੋ ਹੋਰ ਮੁੱਖ ਮੰਤਰੀ ਸਾਹਿਬ ਪੰਜਾਬ ਲਈ ਕੀ ਕਰ ਸਕਦੇ ਆ? ਰਾਤ ਦਿਨ ਉਹ ਲੋਕਾਂ ਦੀ ਸੇਵਾ 'ਚ ਲੱਗੇ ਹੋਏ ਆ। ਜਿਹੜੀ ਗੱਲ ਉਹਨਾਂ ਨੇ ਕੀਤੀ ਸੀ, ਜਿਹੜੀ ਲੋਕਾਂ ਨਾਲ ਵਾਅਦੇ ਕੀਤੇ ਸੀ, ਇੱਕ ਇੱਕ ਵਾਅਦਾ ਉਹਨਾਂ ਨੇ ਪੂਰਾ ਕੀਤਾ। ਜੇ ਬਿਜਲੀ ਦੀ ਗੱਲ ਕੀਤੀ, 600 ਯੂਨਿਟ ਬਿਜਲੀ ਮਿਲਦੀ ਕਿ ਨਹੀਂ ਮਿਲਦੀ? ਆ ਹੁਣ ਵੀ ਕਿੱਡੀ ਵੱਡੀ ਸਹੂਲਤ ਹੈ ਜਿਹੜੀ ਸਾਡੇ ਕਿਸਾਨ ਭਰਾਵਾਂ ਨੂੰ ਉਹਨਾਂ ਨੇ ਫੇਰ ਕਹਿ ਤਾ ਵੀ ਤੁਹਾਨੂੰ ਆਪਣੇ ਘੱਟ ਰੇਟ ਤੇ ਆਪਣੇ ਲੋਡ ਭਰਵਾ ਲਓ। ਉਹ ਹਰੇਕ ਗੱਲ ਜਿਹੜੀ ਮੇਰੇ ਵੀਰ ਜਿਹੜੀ ਆ ਅੱਧੇ ਰੇਟਾਂ ਦੇ ਮਤਲਬ ਜਿਹੜਾ ਵਾ ਉਹਨਾਂ ਨੇ ਕਹਿ ਤਾ। ਤੇ ਤੁਸੀਂ ਦੱਸੋ, ਪਹਿਲੀਆਂ ਵੀ ਗੌਰਮੈਂਟਾਂ ਰਹੀਆਂ, ਕਦੀ ਇਹ ਕਿਸੇ ਨੇ ਕੀਤਾ? ਫਿਰ ਮੈਨੂੰ ਤਾਂ ਸਮਝ ਨਹੀਂ ਆਉਂਦੀ। ਮੈਂ ਇੱਕ ਹੋਰ ਦੱਸਾਂ, ਮੈਂ ਆਪ ਹੈਰਾਨ ਰਹਿ ਜਾਂਦਾ। ਉਹ ਜਿਵੇਂ ਨਾ ਇੱਕ ਉਹ ਕਲਾਕਾਰ ਆ ਆਪਣੇ ਹਰਭਜਨ ਮਾਨ, ਉਹਨੇ ਇੱਕ ਬੜੀ ਵਧੀਆ ਇੱਕ ਦਿਨ ਉਹਨੇ ਸਟੋਰੀ ਪਾਈ ਸੀ ਤੇ ਮੈਨੂੰ ਬੜੀ ਗੱਲ ਚੰਗੀ ਲੱਗੀ। ਉਹ ਕਹਿੰਦੇ ਵੀ ਜਦੋਂ ਕੱਦ ਵੇਹਣੇ ਬੰਦਿਆਂ ਦੇ ਤੇ ਜਦੋਂ ਵੇਖਣ ਨੂੰ ਲੱਗਦੇ ਵੀ ਵੱਡੇ, ਬੜੇ ਵੱਡੇ ਬੰਦੇ ਆ, ਜਦੋਂ ਕਹਿੰਦੇ ਉਹਨਾਂ ਦੇ ਨੇੜੇ ਜਾਈਦਾ ਤੇ ਉਦੋਂ ਉਹ ਬਹੁਤ ਛੋਟੇ ਹੋ ਜਾਂਦੇ, ਬੌਣੇ ਹੋ ਜਾਂਦੇ, ਉਹਨਾਂ ਦੇ ਕੱਦ ਬੌਣੇ ਹੋ ਜਾਂਦੇ ਆ। ਤੇ ਜਿਹੜਾ ਰੁੱਖ ਆ, ਉਹ ਕਹਿੰਦੇ ਦੂਰੋਂ ਬਹੁਤ ਵੱਡਾ ਨਜ਼ਰ ਆਉਂਦਾ, ਜਦੋਂ ਨੇੜੇ ਆਈਏ ਤੇ ਰੁੱਖ ਜਿਹੜਾ ਉਹ ਨੀਵਾਂ ਹੋ ਜਾਂਦਾ। ਮੈਂ ਪ੍ਰਤਾਪ ਸਿੰਘ ਬਾਜਵਾ ਜੀ ਜਾਂ ਰਾਜਾ ਵੜਿੰਗ ਜੀ ਜਾਂ ਜਿੰਨੇ ਵੀ ਉਹ ਲੀਡਰ ਨੇ, ਮੈਂ ਸਮਝਦਾ ਸੀ ਬੜੇ ਵੱਡੇ ਕੱਦਾਂ ਵਾਲੇ ਆ, ਬੜੇ ਸਿਆਣੇ ਆ, ਪਰ ਅਸੀਂ ਉੱਥੇ ਵਿਧਾਨ ਸਭਾ ਜਾ ਕੇ ਵੇਖਿਆ ਵੀ ਸਿਵਾਏ ਤੂੰ ਤੂੰ ਮੈਂ ਤੋਂ, ਮੁਰਦਾਬਾਦ ਤੋਂ ਇਲਾਵਾ ਗੱਲ ਹੀ ਕੋਈ ਨਹੀਂ। ਵਿਰੋਧੀ ਧਿਰ ਦਾ ਕੰਮ ਆ ਵੀ ਜੇ ਕੋਈ ਪੰਜਾਬ ਦੇ ਵਿੱਚ ਕੋਈ ਚੰਗਾ ਕੰਮ ਨਹੀਂ ਹੁੰਦਾ, ਉਹ ਸਰਕਾਰ ਨੂੰ ਦੱਸਣ ਵੀ ਆਹ ਕੰਮ ਗਲਤ ਹੋ ਰਿਹਾ। ਤੇ ਵਿਰੋਧੀ ਧਿਰ ਦਾ ਕੰਮ ਇਹ ਥੋੜ੍ਹਾ ਵੀ ਜਾ ਕੇ ਸਪੀਕਰ ਸਾਹਿਬ ਨੂੰ ਵੀ ਗਲਤ ਬੋਲੀ ਜਾਣਾ, CM ਸਾਹਿਬ ਨੂੰ ਵੀ ਗਲਤ ਬੋਲੀ ਜਾਣਾ, ਜਦੋਂ ਉਹ ਟਾਈਮ ਦਿੰਦੇ ਆ। ਵੀ ਇੱਕ ਹੋਰ ਦੱਸਾਂ, ਰੌਲਾ ਕੀ ਆ ਮੇਰੇ ਵੀਰ, ਜਿਹੜਾ ਕਾਨੂੰਨ ਹੈ, ਜਿਹੜਾ ਲਾ ਵਾ, ਲਾ ਇਹ ਹੁੰਦਾ ਵਾ ਜੇ ਜਿੰਨੇ MLA ਆ, MLAਆਂ ਦੇ ਹਿਸਾਬ ਦੇ ਨਾਲ ਜਿਹੜੀ ਟਾਈਮ ਦੀ ਵੰਡ ਹੁੰਦੀ ਆ। ਸਾਡੀ ਪਾਰਟੀ ਦੇ 92 MLA ਆ, ਹੁਣ ਸਾਨੂੰ ਟਾਈਮ ਸੁਭਾਵਿਕ ਹੀ 92 MLA ਨੂੰ ਜ਼ਿਆਦਾ ਮਿਲਣਾ। ਉਹਨਾਂ ਦੇ ਕੋਲ 15, 18 ਜਿੰਨੇ ਵੀ ਹੈਗੇ ਆ, ਉਹਨਾਂ ਨੂੰ ਓਨਾ ਟਾਈਮ ਮਿਲਣਾ, ਉਹਨਾਂ ਨੂੰ ਅਸੀਂ ਟਾਈਮ ਕਿੱਥੋਂ ਦੇ ਦਈਏ?
ਉਹ ਕਾਨੂੰਨ ਤੋਂ ਬਾਹਰ ਜਾ ਕੇ ਟਾਈਮ ਥੋੜ੍ਹਾ ਦਿੱਤਾ ਜਾ ਸਕਦਾ। ਟਾਈਮ ਦੀ ਵੰਡ ਹੁੰਦੀ ਆ, ਜੇ ਕਿਸੇ ਕੋਲ 2 MLA ਉਹਨੂੰ ਓਨਾ ਟਾਈਮ ਮਿਲਦਾ, ਜਿਹਦੇ ਜਿੰਨੇ MLA ਉਹਨਾਂ ਨੂੰ ਬੋਲਣ ਦਾ ਓਨਾ ਸਮਾਂ ਮਿਲਦਾ।
ਧੁੰਨ ਸਾਹਿਬ, ਮੈਂ ਜ਼ਰੂਰ ਪੁੱਛਣਾ ਚਾਹਾਂਗਾ, ਬਾਰਡਰ ਬੈਲਟ ਤੋਂ ਤੁਸੀਂ MLA ਹੋ ਤੇ ਇਸ ਗੱਲ ਵਿੱਚ ਵੀ ਕੋਈ ਸ਼ੱਕ ਨਹੀਂ ਕਿ ਇੱਧਰ ਦੇ ਲੋਕਾਂ ਦੀਆਂ ਮੁਸ਼ਕਲਾਂ ਬਹੁਤ ਜ਼ਿਆਦੀਆਂ ਨੇ ਤੇ ਇਸ ਗੱਲ ਵਿੱਚ ਵੀ ਕੋਈ ਸ਼ੱਕ ਨਹੀਂ ਕਿ 5 ਸਾਲ ਚੋਂ ਮੁਸ਼ਕਲਾਂ ਹੱਲ ਨਹੀਂ ਹੋਣੀਆਂ। ਸਰਦਾਰ ਸਰਵਣ ਸਿੰਘ ਧੁੰਨ ਵੱਲੋਂ ਕਿਵੇਂ ਦੇ ਉਪਰਾਲੇ ਰਹਿਣ ਵਾਲੇ ਆ?
ਮੇਰੇ ਵੀਰ, ਮੇਰਾ ਇੱਕ ਸਿੱਧਾ ਜਿਹਾ ਹੀ ਫੰਡਾ ਲੋਕਾਂ ਨੂੰ ਮੈਂ ਕਲੀਅਰ ਕਹਿ ਤਾ ਵੀ ਜੇ 5 ਸਾਲਾਂ 'ਚ ਤੁਹਾਡੀਆਂ ਮੁਸ਼ਕਲਾਂ ਨਾ ਹੱਲ ਕਰਿਆ ਸਕਿਆ ਤੇ ਮੈਨੂੰ ਵੋਟ ਹੀ ਨਾ ਪਾਇਓ।
ਜੀ,
ਹੋਰ ਨਹੀਂ, ਮੈਂ 5 ਸਾਲਾਂ 'ਚ ਹੀ ਕਰਨੀ ਆ।
ਵੱਧ ਟਾਈਮ ਹੀ ਲੱਗ ਸਕਦਾ ਕਿ ਨਹੀਂ ਜੀ?
5 ਸਾਲਾਂ 'ਚ, 5 ਸਾਲਾਂ 'ਚ ਹੀ, 5 ਸਾਲਾਂ 'ਚ ਕੋਈ ਮੈਨੂੰ ਜਿਹੜਾ 70 ਸਾਲਾਂ ਦਾ ਇੱਥੇ ਰੌਲਾ ਪੈਂਦਾ ਸੀ ਨਾ ਜੀ, ਅੱਜ ਤੱਕ ਮੈਂ ਪਿੰਡਾਂ ਜਾਣਾ, ਜਿਹੜਾ ਵਿਚਾਰਾ ਡਿਮਾਂਡ ਸਾਡੀ ਵੇਖੋ ਗੱਲ ਕਿੱਡੀ ਕੁ ਆ, ਉਹ ਸਾਡੇ ਭਰਾ ਸਾਨੂੰ ਬਣਾ ਕੇ ਉਹ ਸਾਨੂੰ ਗਲੀਆਂ ਨਾਲੀਆਂ ਲਈ ਤਰਲੇ ਮਾਰੀ ਜਾਂਦੇ ਆ, ਉਹ ਮੇਰੀ ਗਲੀ ਨਹੀਂ ਬਣੀ, ਮੇਰੀ ਨਾਲੀ ਨਹੀਂ ਬਣੀ, ਤੇ ਮੈਨੂੰ MLA ਕਾਹਦੇ ਲਈ ਬਣਾਇਆ ਲੋਕਾਂ ਨੇ? ਜੇ ਮੈਂ ਲੋਕਾਂ ਦੀਆਂ ਗਲੀਆਂ ਨਹੀਂ ਬਣਾਉਣੀਆਂ, ਜੇ ਮੈਂ ਲੋਕਾਂ ਦੀਆਂ ਸੜਕਾਂ ਹੀ ਨਹੀਂ ਬਣਾਉਣੀਆਂ, ਜਿਹੜੇ 70 ਸਾਲਾਂ ਦਾ ਇਹ ਰੌਲਾ ਸੀ ਨਾ, ਇਹ ਰੌਲੇ ਖਤਮ ਕਰਨੇ ਆ। ਮੈਨੂੰ 5 ਸਾਲਾਂ ਬਾਅਦ ਕੋਈ ਇਹ ਬੰਦਾ ਨਹੀਂ ਕਹੂਗਾ ਵੀ ਸਾਡੀ ਯਾਰ ਆਹ ਸੜਕ ਨਹੀਂ ਬਣੀ, ਸਾਡੀ ਆਹ ਗਲੀ ਨਹੀਂ ਬਣੀ, ਮੇਰਾ ਰਾਹ ਨਹੀਂ ਬਣਿਆ। ਇੱਕ ਵੀ ਮੇਰੇ ਵੀਰ ਇਹ ਜਿਹੜਾ ਮੁਸ਼ਕਲ ਆ ਇਹ ਰਹਿਣ ਨਹੀਂ ਦੇਣੀ ਖੇਮਕਰਨ ਹਲਕੇ।
ਜ਼ਰੂਰ ਪੁੱਛਣਾ ਚਾਹਾਂਗਾ, 2024 ਦੀਆਂ ਇਲੈਕਸ਼ਨਾਂ ਨੇੜੇ ਨੇ, ਫਿਰ ਇਸ ਹਲਕੇ ਦੇ ਲੋਕਾਂ ਨੂੰ ਹੁਣ ਦੁਬਾਰਾ ਭਰੋਸੇ 'ਚ ਕਿਵੇਂ ਲਿਆ ਜਾਵੇਗਾ ਲੋਕ ਸਭਾ ਦੇ ਲਈ?
ਮੇਰੇ ਵੀਰ, ਮੈਨੂੰ ਜਿਹੜੇ ਮੇਰੇ ਹਲਕੇ ਦੇ ਲੋਕ ਆ ਨਾ ਜੀ, ਮੈਨੂੰ ਇਹਨਾਂ ਦੇ ਬਹੁਤ ਵੱਡਾ ਮਾਣ ਆ ਤੇ ਭਰੋਸੇ 'ਚ ਮੈਨੂੰ ਮੇਰੇ ਹਿਸਾਬ ਨਾਲ ਲੈਣ ਦੀ ਮੈਨੂੰ ਬਹੁਤੀ ਲੋੜ ਨਹੀਂ, ਇਹਨਾਂ ਨੂੰ ਵੈਸੇ ਹੀ ਮੇਰੇ 'ਤੇ ਭਰੋਸਾ ਤੇ ਮੈਨੂੰ ਇਹਨਾਂ 'ਤੇ ਭਰੋਸਾ।
ਜੀ,
ਮੈਂ ਕਿਉਂਕਿ ਵੇਖੋ ਭਰੋਸੇ 'ਚ ਲੈਣ ਦੀ ਉਹਨੂੰ ਲੋੜ ਹੁੰਦੀ ਆ ਜਿਹੜੇ ਬੰਦੇ ਨੇ ਇੱਥੇ ਤੁਹਾਡੇ TV 'ਤੇ ਗੱਲ ਹੋਰ ਕਰਨੀ ਹੋਵੇ, ਉੱਥੇ ਜਾ ਕੇ ਕੋਈ ਗੱਲ ਹੋਰ ਕਰਨੀ ਹੋਵੇ। ਜਦੋਂ ਮੈਂ ਕਿਸੇ ਨੂੰ ਝੂਠ ਬੋਲਦਾ ਹੀ ਨਹੀਂ, ਲੋਕਾਂ ਨੂੰ ਮੇਰੇ ਬਾਰੇ ਐ ਖੁੱਲ੍ਹੀ ਕਿਤਾਬ ਆ, ਸਾਰੀ ਸੰਗਤ ਨੂੰ ਪਤਾ, ਤੇ ਇੱਕ ਦੂਜੇ ਨੂੰ ਸਾਨੂੰ ਸਾਡੀ ਮੇਰੇ ਹਲਕੇ ਦੀ ਸੰਗਤ ਨੂੰ ਮੇਰੇ 'ਤੇ ਭਰੋਸਾ ਤੇ ਮੈਨੂੰ ਸੰਗਤ 'ਤੇ ਭਰੋਸਾ। ਮੈਨੂੰ ਮਾਣ ਆ ਆਪਣੇ ਖੇਮਕਰਨ ਹਲਕੇ ਦੇ ਲੋਕਾਂ ਦੇ। ਲੋਕ ਅੱਜ ਸਾਡੇ ਆਮ ਆਦਮੀ ਪਾਰਟੀ ਨਾਲ ਡਟ ਕੇ ਖੜ੍ਹੇ ਆ।
ਸਮੇਂ-ਸਮੇਂ ਦੀਆਂ ਸਰਕਾਰਾਂ ਦੇ ਵਿੱਚ ਤੁਸੀਂ ਰੋਲ ਨਿਭਾਏ ਨੇ, ਤੁਹਾਨੂੰ ਬਦਲਾਵ ਕਿਸ ਤਰੀਕੇ ਦਾ ਮਹਿਸੂਸ ਹੋਇਆ ਜੀ?
ਵੀਰੇ ਮੈਂ ਇੱਕ ਗੱਲ ਦੱਸਾਂ ਜੀ, ਬਦਲਾਅ ਵੇਖੋ ਕਿਹਨੂੰ ਕਹਿੰਦੇ ਆ। ਅੱਗੇ ਨਾ ਜੀ ਆ ਖੇਮਕਰਨ ਹਲਕਾ ਵਾ, ਤੁਸੀਂ ਮੈਂ ਨਹੀਂ ਗੱਲ ਕਰਦਾ, ਤੁਸੀਂ ਲੋਕਾਂ ਤੋਂ ਕਦੀ ਪੁੱਛਿਓ ਪਿੰਡਾਂ 'ਚ ਜਾ ਕੇ।
ਜੀ ਜੀ।
ਅੱਗੇ ਜਿਹੜਾ MLA ਬਣਦਾ ਸੀ ਨਾ ਜੀ, ਜਿਹੜੀ ਸਰਕਾਰ ਬਣਦੀ ਸੀ, ਮੈਂ ਚਲੋ ਸਰਕਾਰ ਦੀ ਗੱਲ ਹੀ ਕਰ ਲਈਏ, ਇੱਥੇ ਰਾਜਨੀਤੀ ਕਿਹੜੀ ਚੱਲਦੀ ਸੀ? ਡਿਵੈਲਪਮੈਂਟ ਦੀ ਤਾਂ ਕਦੀ ਕਿਸੇ ਨੇ ਗੱਲ ਹੀ ਨਹੀਂ ਕੀਤੀ। ਰਾਜਨੀਤੀ ਕਰਦੀ ਸੀ ਪਰਚਿਆਂ ਦੀ, ਵੀ ਇੱਕ ਦੂਜੇ ਨੂੰ ਜੇ ਆਉਣਾ ਲੜ ਕੇ ਤੇ ਉਹਨੂੰ ਕਹਿਣਾ ਵੀ ਤੂੰ ਵੀ ਜਾ 26 ਬਣਾ ਲਾ, ਤੂੰ ਵੀ ਇੱਧਰ ਨੂੰ ਚੱਲ ਜਾ, ਲੋਕਾਂ ਨੂੰ ਉੱਧਰ ਹੀ ਉਲਝਾ ਛੱਡਦੇ ਵਿਚਾਰਿਆਂ ਨੂੰ।
ਜੀ ਜੀ।
ਤੁਸੀਂ ਹੁਣ ਜਾ ਕੇ ਕਦੀ ਖੇਮਕਰਨ ਹਲਕੇ 'ਚ ਪੁੱਛਿਓ ਵੀ ਕੋਈ ਪਾਰਟੀ ਬਾਜੀ ਕਰਕੇ ਕੋਈ ਪਰਚਾ ਦਰਜ ਕਿਸੇ ਤੇ ਹੋਇਆ?
ਕੋਈ ਕਿਸੇ ਭਰਾ ਨੂੰ ਕਦੀ ਮੇਰੇ ਵੇਖੋ ਕੀ ਹੁੰਦਾ ਜੀ, ਜਿਹੜੇ ਲੋਕ ਆ ਇਹਨਾਂ ਦਾ ਹੱਕ ਆ ਵੀ ਇਹ ਆਪਦੇ ਘਰਾਂ 'ਚ ਆਜ਼ਾਦੀ ਨਾਲ ਜੀਣ, ਇਹਨਾਂ ਦੇ ਕੋਈ ਕਿਸੇ ਦਾ ਦਬਾਅ ਨਾ ਹੋਵੇ। ਇਹਨਾਂ ਨੂੰ ਪੁੱਛ ਲਿਓ ਵੀ ਇਹਨਾਂ ਦੇ ਕੋਈ MLA ਦਾ ਦਬਾਅ ਹੈਗਾ, ਕੋਈ ਸਰਕਾਰ ਦਾ ਦਬਾਅ ਹੈਗਾ, ਕੋਈ ਕਿਸੇ ਨੂੰ ਡਰ ਹੈਗਾ? ਕਿਸੇ ਦੀ ਜ਼ਰੂਰਤ ਨਹੀਂ ਹੈਗੀ ਵੀ ਸਾਡੇ ਇੱਥੇ ਇਲਾਕੇ ਦੇ ਕਿਸੇ ਭੈਣ ਭਰਾ ਨੂੰ ਕੋਈ ਪੁਲਿਸ ਨਜਾਇਜ਼ ਤੰਗ ਕਰ ਜੇ ਜਾਂ ਕੋਈ ਉਤਨਾ ਕੋਈ ਜਾ ਕੇ ਕੋਈ ਐਵੇਂ ਕਿਸੇ ਨੂੰ ਕਵੇ ਵੀ ਤੂੰ ਇਦਾਂ। ਇਹਨੂੰ ਬਦਲਾਅ ਕਹਿੰਦੇ ਆ, ਲੋਕਾਂ ਦੀ ਆਜ਼ਾਦੀ। ਫਿਰ ਹੋਰ ਦੱਸਾਂ, ਲੋਕਤੰਤਰ ਕਿਹਨੂੰ ਕਹਿੰਦੇ ਆ? ਇਹਨਾਂ ਭਰਾਵਾਂ ਨੂੰ ਖੁੱਲ੍ਹਾ ਵਾ ਭਈ ਮੈਂ ਯਾਰ ਮੈਨੂੰ ਬਹੁਤੇ ਫੋਨ ਵੀ ਕਰਨ ਦੀ ਲੋੜ ਨਹੀਂ, ਤੁਸੀਂ ਆਪਣੇ ਕੰਮਾਂ ਲਈ ਥਾਣੇ ਜਾਣਾ, ਤਹਿਸੀਲੇ ਜਾਣਾ, ਤੁਸੀਂ ਆਪ ਜਾਓ, ਜਾ ਕੇ ਜੁਰਤ ਨਾਲ ਗੱਲ ਕਰੋ। ਜੇ ਤੁਹਾਡੇ ਤੋਂ ਕੋਈ ਪੈਸੇ ਮੰਗਦਾ, ਜੇ ਤੁਹਾਨੂੰ ਕੋਈ ਖੱਜਲ ਖਰਾਬ ਕਰਦਾ ਤੇ ਅਸੀਂ ਬੈਠੇ ਆ। ਇਹਦੋਂ ਵੱਡੀ ਆਜ਼ਾਦੀ ਕਿਹੜੀ ਹੁੰਦੀ ਆ? ਇਸ ਕਰਕੇ ਮੇਰੇ ਵੀਰ ਬਹੁਤ ਵੱਡਾ ਬਦਲਾਅ ਆ। ਤੁਸੀਂ ਪੂਰੇ ਪੰਜਾਬ ਦੇ ਵਿੱਚ ਜੇ ਵੇਖੋ ਨਾ, ਅੱਜ ਪੰਜਾਬ ਦੇ ਲੋਕ ਜਿਹੜੇ ਆ ਬੜੀ ਇੱਜ਼ਤ ਨਾਲ ਜਿਹੜੀ ਆਪਣੀ ਜ਼ਿੰਦਗੀ ਜਿਹੜੀ ਆ ਉਹ ਜੀ ਰਹੇ ਆ। ਇੱਥੇ ਕੋਈ ਗੁੰਡਾਗਰਦੀ ਨਹੀਂ ਹੈਗੀ, ਕੋਈ ਗੈਂਗਸਟਰਵਾਦ ਨਹੀਂ। ਸਰਕਾਰ ਨੇ ਕਹਿ ਤਾ ਵੀ ਜਿਹੜਾ ਉਰੀ ਪੁਰੀ ਕਰਦਾ ਉਹਨੂੰ ਇੱਕ ਵਾਰੀ ਵਾਰਨਿੰਗ ਦਿਓ ਤੇ ਨਹੀਂ ਤੇ ਉਹਨੂੰ ਬੰਦੇ ਦਾ ਪੁੱਤ ਬਣਾ ਦਿਓ।
ਅੰਤ ਵਿੱਚ ਜ਼ਰੂਰ ਪੁੱਛਣਾ ਚਾਹਾਂਗਾ, ਕਿਸਾਨਾਂ ਦੇ ਲਈ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦਾ ਕੀ ਸਟੈਂਡ ਹੈ, ਸਰਕਾਰ ਦਾ ਕੀ ਸਟੈਂਡ ਹੈ?
ਵੀਰੇ, ਕਿਸਾਨਾਂ ਵਾਲੀ, ਕਿਸਾਨ ਸਾਡੇ ਭਰਾ, ਅਸੀਂ ਵੀ ਕਿਸਾਨਾਂ ਦੇ ਬੱਚੇ ਆ, ਅਸੀਂ ਕਿਸਾਨਾਂ ਨਾਲ ਖੜੇ ਆ, ਸਾਡੀ ਸਰਕਾਰ ਕਿਸਾਨਾਂ ਨਾਲ ਖੜੀ ਆ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਾ ਕੇ ਆਪ 1-1 ਵਜੇ ਤੱਕ ਰਾਤ ਦੇ ਜਾ ਕੇ ਉਹ ਉੱਥੇ।
ਵਿਰੋਧੀ ਪਾਰਟੀ ਵਾਲੇ ਕਹਿੰਦੇ ਸੈਂਟਰ ਦੇ ਨਾਲ ਰਲੇ ਆ ਜੀ।
ਇੱਕ ਗੱਲ ਦੱਸਾਂ ਜੀ, ਸਾਡੀ ਅਸਲ 'ਚ ਮੁਸ਼ਕਲ ਹੀ ਇਹ ਆ, ਜਦੋਂ ਕੋਈ ਵੀਰੇ ਜਿਹੜਾ ਸਟੇਟ ਦਾ ਮੁੱਖ ਮੰਤਰੀ ਹੁੰਦਾ ਨਾ ਜੀ, ਸਟੇਟ ਦੇ CM ਦੀ ਜ਼ਿੰਮੇਵਾਰੀ ਆ ਜੇ ਮੇਰੇ ਭਰਾ ਮੁਸ਼ਕਲ ਆ ਤੇ ਮੈਂ ਜੇ ਕੋਸ਼ਿਸ਼ ਕਰਾਂ ਜੇ ਇਹਨਾਂ ਦਾ ਮਸਲਾ ਜਿਹੜਾ ਵਾ ਉਹ ਹੱਲ ਹੋ ਜੇ। ਜੇ CM ਸਾਹਿਬ ਮਸਲਾ ਹੱਲ ਕਰਾਉਣ ਨੂੰ ਸੈਂਟਰ ਨੂੰ ਕਹਿੰਦੇ, ਉਹ 'ਚ ਮਾੜੀ ਗੱਲ ਕੀ ਆ? ਸੈਂਟਰ ਗੌਰਮੈਂਟ ਨੂੰ ਕੀ ਗੱਲ, ਮੁੱਖ ਮੰਤਰੀ ਇਹ ਕੋਈ ਪ੍ਰੋਟੋਕੋਲ ਮੁਤਾਬਕ CM state ਨੂੰ ਸੈਂਟਰ ਨੂੰ ਕਹਿ ਨਹੀਂ ਸਕਦਾ? ਉਹ 'ਚ ਰਲਿਆਂ ਦੀ ਕੀ ਗੱਲ ਹੋ ਗਈ ਜੀ? ਉਹਨਾਂ ਨੇ, ਮੁੱਖ ਮੰਤਰੀ ਸਾਹਿਬ ਨੇ, ਜੇ ਸਾਡਾ ਕਿਸਾਨ ਉਦਣ ਮੁੰਡਾ ਸਾਡਾ ਬੱਚਾ ਸ਼ੁਭਮ ਜਿਹਦਾ ਵਿਚਾਰਾ ਜਿਹਦੀ ਮੌਤ ਹੋਈ ਆ ਤਾਂ ਸ਼ੁਭਕਰਨ, ਤੇ ਉਹ ਮੇਰੇ ਵੀਰ ਮੁੱਖ ਮੰਤਰੀ ਸਾਹਿਬ 1 ਕਰੋੜ ਰੁਪਈਆ ਤੇ ਪਰਿਵਾਰ ਨੂੰ ਜੌਬ ਉਦਣ ਹੀ ਉਹਨਾਂ ਨੇ ਕਿਸਾਨਾਂ ਨੂੰ ਅਨਾਉਂਸ ਕੀਤੀ ਆ। ਤੇ ਇਹ ਜਿਹੜੇ ਲੋਕ ਕਹਿੰਦੇ ਆ, ਇਹ ਤੇ ਮੇਰੇ ਵੀਰ ਕਿਸਾਨਾਂ ਨੂੰ ਆਂਹਦੇ ਹੁੰਦੇ ਸੀ ਵੀ ਇਹ ਤਾਂ ਲੋਕ ਜਿਹੜੇ ਵਿਹਲੇ ਹੀ ਧਰਨੇ ਲਾਉਂਦੇ ਫਿਰਦੇ ਆ। ਜਿਹੜੇ ਆ ਲੋਕ ਅੱਜ ਗੱਲਾਂ ਕਰਦੇ ਆ ਜਿਹੜੇ ਸਰਕਾਰਾਂ ਵਾਲੇ, ਅਸੀਂ ਤੇ ਸਾਡੀ ਸਰਕਾਰ ਨੇ ਤੇ ਕਿਸਾਨਾਂ ਨੂੰ ਨਹੀਂ ਕਿਹਾ, ਅਸੀਂ ਤੇ ਕਿਸਾਨਾਂ ਨੂੰ ਕਿਹਾ ਅਸੀਂ ਤੁਹਾਡੇ ਨਾਲ ਆ। ਸਾਡੀ ਇੱਥੇ ਕਿਸਾਨ ਭਰਾ ਖੜੇ ਆ, ਤੁਸੀਂ ਆ ਸਾਡੀ ਪੁਲਿਸ ਖੜੀ ਆ। ਕੋਈ ਬੰਦਾ ਕਿਸਾਨ ਭਰਾ ਕਦੇ ਸਾਡੀ ਪੁਲਿਸ ਨੇ ਕਦੀ ਕਿਸੇ ਕਿਸਾਨ ਨੂੰ ਇਹ ਵੀ ਕਿਹਾ ਹੋਵੇ, ਜਿੱਥੇ ਮਰਜ਼ੀ ਧਰਨਾ ਲਾਉਣ, ਜਿੱਥੇ ਮਰਜ਼ੀ ਬਹਿਣ, ਡੈਮੋਕ੍ਰੇਸੀ, ਉਹਨਾਂ ਦਾ ਹੱਕ ਆ ਧਰਨੇ ਲਾਉਣਾ, ਉਹਨਾਂ ਦੀ ਆਪਣੀ ਗੱਲ ਕਰਨ ਦਾ ਉਹਨਾਂ ਦਾ ਰਾਈਟ ਆ।
ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ।
Thank you ਵੀਰੇ, ਧੰਨਵਾਦ।
ਸੋ ਹਲਕਾ ਖੇਮਕਰਨ ਤੋਂ ਇਹ ਸਨ ਸਰਦਾਰ ਸਰਵਣ ਸਿੰਘ ਜੀ ਧੁੰਨ, ਜਿਨ੍ਹਾਂ ਦੇ ਨਾਲ ਸਾਡੀ ਗੱਲਬਾਤ ਹੋਈ। ਤੁਸੀਂ ਵੀ ਸਾਡੇ ਨਾਲ ਬਣੇ ਰਹੋ, ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Punjab Aab Tak, ਤਰਨਤਾਰਨ।